ਕੋਸ਼ਿਸ਼ ਕਰਨੀ ਇਹ ਬਹੁਤ ਇੱਕ ਖਤਰਨਾਕ ਖੇੜਾ ਹੈ ਪ੍ਰਸ਼ਾਸਨ ਦੇ ਉੱਤੇ ਆਪਣੇ ਮਤਲਬ ਇਨੀਸ਼िएट ਲੈਣਾ ਚਾਹੀਦਾ ਸੀ ਪਰ ਸਾਰੇ ਚੁੱਪ ਨੇ ਬੜੇ ਜਗੋਂ ਵਾਸੀ ਪੱਤਰਕਾਰ ਵੀ ਵੀ ਆ ਜਿੰਨਾ ਵੀ ਹੈ ਪ੍ਰਿੰਟ ਹੈ ਇਲੈਕਟ੍ਰੋਨਿਕ ਹੈ ਬਹੁਤ ਨਮਾਦ ਸਾਰੇ ਸੱਜਣ ਅੱਗੇ ਆਏ ਨੇ ਕੁਝ ਵਕੀਲ ਵੀ ਅੱਗੇ ਆਏ ਨੇ ਜਿਹੜੇ ਆਪਣੇ ਤੌਰ ਤੇ ਸਾਡੀ ਮਦਦ ਕਰਨ ਨੂੰ ਤਿਆਰ ਨੇ ਤੇ ਅਸੀਂ ਹੁਣ ਜਿਹੜੀਆਂ ਜਿਹੜੀਆਂ ਬੰਦੀਆਂ ਨੂੰ ਕਾਲ ਕੀਤੀ ਸੀਗੀ ਉਹਨਾਂ ਵਿੱਚ ਬਾਬਾ ਮੇਜ ਸਿੰਘ ਸੋਢੀ ਉਹਨਾਂ ਨੂੰ ਅਸੀਂ ਮਿਲਣ ਜਾ ਰਹੇ ਹਾਂ ਆ ਭਾਈ ਬਿਕਬਾਸ ਜੀ ਨਾਮਧਾਰੀ ਜਨੰਦਰੇ ਸੰਸਥਾ ਦੇ ਨਾਲ ਇਹ ਵੀ ਸਤਿਕਾਰ ਨਾਲ ਨੇ ਤੇ ਨਾਲ ਹੀ ਹਿੰਦੂ ਮਹਾਸਭਾ ਦੇ ਮੰਦਲੇਸ਼ਵਰ ਔਰ ਸਾਡੇ ਜੀਨੀ ਸਬੀਨ ਆਈ ਨੇ ਉਹਨਾਂ ਵੱਲੋਂ ਸਾਰਿਆਂ ਨੂੰ ਬਹੁਤ ਸਤਿਕਾਰ ਹੈ ਕਿ ਇਹ ਜਿਹੜੀ ਲੜਾਈ ਹੈ ਅਸੀਂ ਲਾਲ ਮਿਲ ਕੇ ਕਰਨੀ ਹੈ ਇਹ ਇੱਕ ਇਕੱਲੇ ਦਾ ਮਤਲਬ ਨਹੀਂ ਸਿੱਖ ਔਰ ਹਿੰਦੂ ਜੋੜਾ ਹਾਂ ਜੀ ਮੈਂ ਗੁਰਪ੍ਰੀਤ ਸਿੰਘ ਉਦਾਸੀ ਮੁਖੀ ਉਦਾਸੀ ਟਕਸਾਲ ਇੰਟਰਨੈਸ਼ਨਲ ਅਸੀਂ ਅੱਜ ਜਿਸ ਮੁੱਦੇ ਦੇ ਇਕੱਠੇ ਹੋਏ ਹਾਂ ਉਹ ਅੰਕਨਰੂਲਾ ਵੱਲੋਂ ਪੰਜਾਬ ਚ ਕੁਰਸੀਡ ਕਾਲ ਕਰਨਾ ਜਿਹੜਾ ਕਿ ਇੱਕ ਐਂਟੀ ਨੈਸ਼ਨਲ ਐਕਟ ਹੈ ਉਦੇ ਵਾਸਤੇ ਅਸੀਂ ਡੀਸੀ ਨੂੰ ਦਰਖਾਸਤ ਤੇ ਕਾਨੂੰਨੀ ਕਾਰਵਾਈ ਵਾਸਤੇ ਬਿਲਕੁਲ ਤਿਆਰ ਆ ਤੇ ਜਿਹਦੇ ਵਿੱਚ ਸਾਡੇ ਨਾਲ ਜਿਹੜੀ ਸ਼ਿਕਾਇਤ ਪਹਿਲਾਂ ਸੀ ਵੀ ਹਿੰਦੂ ਸਭਾ 'ਚ ਕੋਈ ਨਹੀਂ ਆਇਆ ਤੇ ਹਿੰਦੂ ਸਭਾ ਦੇ ਵੀ ਉੱਚ ਅਧਿਕਾਰੀ ਔਰ ਬੜੇ ਜਾਣੇਮਾਨ ਚਿਹਰੇ ਸਾਡੇ ਨਾਲ ਨੇ ਅੱਜ ਨਾਮਤੜੀ ਸੰਸਥਾ 'ਚ ਵੀ ਆ ਚੁੱਕੇ ਨੇ ਔਰ ਬਾਬਾ ਮੇਜਰ ਸਿੰਘ ਸੋਢੀ ਉਹ ਵੀ ਸਾਡੇ ਨਾਲ ਨੇ ਤੇ ਅਸੀਂ ਹੁਣ ਰਲ ਮਿਲ ਕੇ ਇੱਕ ਵੱਡਾ ਹਮਲਾ ਮਾਰਨਾ ਹੈ ਤਾਂ ਕਿ ਇਸ ਪਖੰਡ ਨੂੰ ਬੰਦ ਕੀਤਾ ਜਾ ਸਕੇ ਧਰਮ ਦੇ ਖਿਲਾਫ ਨਹੀਂ ਆ ਪਖੰਡ ਦੇ ਖਿਲਾਫ ਆ ਇਹ ਮਾਮਲਾ ਜੀ ਹੈ ਮਾਮਲਾ ਇੱਕ ਪਹਿਲਾਂ ਦੇ ਨਾਲ ਸਾਡੇ ਗ੍ਰੰਥਾਂ ਨਾਲ ਛੇੜਛਾੜ ਕੀਤੀ ਹੈ ਆਪਣੀ ਕਿਤਾਬਾਂ ਦੇ ਵਿੱਚ ਸਾਡੀ ਗੁਰਬਾਣੀ ਨੂੰ ਗਲਤ ਕੋਟ ਕਰਕੇ ਕਿਤਾਬਾਂ ਛਪੀਆਂ ਨੇ ਉਹਨਾਂ ਦੇ ਜਿਹੜੇ ਫਰੰਟ ਪੇਜ ਨੇ ਉਹੀ ਬੜੇ ਕਨਟਰੋਡਿਕਟਡ ਨੇ ਚਲੋ ਉਹ ਵੀ ਅਸੀਂ 2014-15 ਦੇ ਵਿੱਚ ਕਾਫੀ ਰੋਲਾ ਪਾਇਆ ਸੀਗਾ ਪਰ ਹੁਣ ਜਿਹੜਾ ਮਸਲਾ ਇੱਕ ਰੂ ਸੇਡ ਦਾ ਹੈ ਕਲੂਸੀਡ ਮਤਲਬ ਹੁੰਦਾ ਕਿ ਇੱਕ ਹਥਿਆਰਾਂ ਦੇ ਨਾਲ ਜੰਗ ਗੈਰ ਇਸਾਈ ਧਰਮਾਂ ਦੇ ਉੱਤੇ ਇਸ ਲਬਜ਼ ਥੱਲੋਂ ਕਰੋਨਾ ਲੱਖਾਂ ਜਨਾਂ ਪਹਿਲਾਂ ਜਾ ਚੁੱਕੀਆਂ ਨੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਇਹੋ ਖਰਾਬ ਗਨ ਚਾਹੀਦਾ ਤੇ ਇਹ ਸੀ ਕਿ ਪ੍ਰਸ਼ਾਸਨ ਆਪਣੇ ਆਪ ਤੇ ਇਨੀਸ਼ੀਏਟਿਵ ਲੈਂਦਾ ਜਿਵੇਂ ਖਾਲਸਾ ਦਾ ਨਾਮ ਦੱਲਿਆ ਜਾਂਦਾ ਪਰ ਇਹ ਕੋਈ ਜਾਂ ਉਹਨਾਂ ਦਾ ਕਿਸੇ ਨੇ ਪਹੁੰਚ ਨਹੀਂ ਕੀਤੀ ਜਾਂ ਤਰੀਕੇ ਨਾਲ ਅਸੀਂ ਗੱਲ ਨਹੀਂ ਕੀਤੀ ਪਰ ਹੁਣ ਅਸੀਂ ਜਿੱਥੇ ਜਿੰਨਾ ਪੱਤਰਕਾਰ ਮੀਡੀਆ ਸਾਡੇ ਨਾਲ ਹੈ ਪੱਤਰਕਾਰ ਵੀਰ ਨੇ ਸਭ ਦਾ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਆਪ ਇਨੀਸ਼ੀਏਟਿਵ ਲਿਆ ਸਾਨੂੰ ਖੁਦ ਕਾਲਾਂ ਕੀਤੀਆਂ ਨੇ ਉਹ ਸਾਡੇ ਕੋਲ ਚੱਲ ਕੇ ਆਏ ਨੇ ਇਸੇ ਤਰ੍ਹਾਂ ਸਾਰੀ ਜਿੱਥੇ ਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਕੁਝ ਵਕੀਲ ਵੀ ਸਾਡੇ ਕੋਲ ਚੱਲ ਕੇ ਆਏ ਨੇ ਹੁਣ ਵਾਰੀ ਇਹ ਸਿੱਖ ਜਿੱਥੇ ਬੰਦੀਆਂ ਦੀ ਦੇਖਦੇ ਆ ਵੀ ਉਹਨਾਂ ਚੋਂ ਕ ਹਿੰਦੂ ਸਭਾ ਸਾਡੇ ਨਾਲ ਹੈ। ਔਰ ਬਾਬਾ ਮੇਜਰ ਸਕੋਟ ਨੇ ਅੰਗਦਾ ਸਾਡੇ ਨਾਲ ਨੇ ਕਿ ਬਾਕੀ ਜਿਹੜੀ ਸੰਸਥਾਵਾਂ ਨੂੰ ਸਭ ਨੂੰ ਬੇਨਤੀ ਕਿ ਸਾਰੇ ਅੱਗੇ ਆਓ ਇਹ ਪੰਜਾਬ ਦਾ ਮਸਲਾ ਹੈ। ਆਪਸੀ ਲੜਾਈ ਸੀ ਬੈਠ ਕੇ ਕਰੈਨੇ ਜੇਟ ਲਾਂਗੇ ਪਰ ਇੱਕ ਜਿਹੜਾ ਵੱਡਾ ਹਮਲਾ ਹੈ ਉਹਦਾ ਜਿਹੜਾ ਜਵਾਬ ਸਾਨੂੰ ਸਭ ਨੂੰ ਰਲ ਮਿਲ ਕੇ ਦੇਣਾ ਪੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਮ ਦੇ ਮੈਂ ਨਾਮ ਪ੍ਰਤਾਪ ਸਿੰਘ ਨਾਮ ਧਰੀ ਹੈ। ਮੈਂ ਸੀਠਾਕੂ ਦਲੀਪ ਸਿੰਘ ਜੀ ਮੁਖseva دار ਉਹਨਾਂ ਵੱਲੋਂ ਇਸ ਸਥਾਨ ਤੇ ਸੰਤ ਗੁਰੂ ਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ ਜਿਹੜੇ ਆਏ ਨੇ ਔਰ ਸਾਡੇ ਕੋਲ ਮੰਤਰਨ ਗਰੀ ਜੀ ਮਹਾਰਾਜ ਫਾਰਮਨਤ ਜਸਵਿੰਦਰ ਜੀ ਇਹ ਸਾਰੇ ਪਹੁੰਚੇ ਨੇ ਇਹ ਸਾਰੇ ਇਕੱਠੇ ਹੋ ਗਏ ਤੇ ਆਪਾਂ ਜਿਹੜਾ ਇਸਾਈ ਪਾਸਟਰਾਂ ਵੱਲੋਂ ਜਿਹੜਾ ਕ੍ਰੁਸੇਡ ਲਫ਼ਜ਼ ਦਾ ਜਿਹੜਾ ਵਰਤ मतलब ਵਰਤ ਕੇ ਲਫ਼ਜ਼ ਤੇ ਉਹਰੇ ਹੇਠ ਜੋਗੇ ਹਤਾਤ ਹਤਿਆਵਾਂ ਹੋਈਆਂ ਨੇ ਉਸ ਚੀਜ਼ ਦੇ ਖਿਲਾਫ ਸਾਰੇ ਜਣੇ ਆਪਾਂ ਇੱਥੇ ਇਕੱਠੇ ਹੋਏ ਆਂ ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਅੱਗੇ ਵੀ ਧਰਮ ਦੀ ਬਹੁ ਗਿਣਤੀ ਦੇ ਨਾਂ ਤੇ ਇੱਕ ਇਸ ਤਰ੍ਹਾਂ ਦੀ ਏਰੀਆ ਜਾਂ ਅਮਰਸਰ ਪੰਜਾਬ ਇਹਦੀ ਵੰਡ ਦਾ ਦੁਖਾਂਤ ਲੋਕਾਂ ਨੇ ਹੰਡਾਇਆ ਹੈ ਤੇ ਹੁਣ ਵੀ ਧਰਮ ਦੇ ਨਾਂ ਤੇ ਬਹੁ ਗਿਣਤੀ ਦਾ ਬਣਾ ਕੇ ਬੈਨਰ ਤੇ ਸਾਨੂੰ ਡਰਿਆ ਕਿ ਇੱਥੇ ਵੰਡ ਫੇਰ ਹੋ ਸਕਦੀ ਹੈ ਤੇ ਉਹ ਵੱਖਵਾਦ ਦਾ ਬੀਜ ਜਿਹੜਾ ਪਾਇਆ ਜਾ ਰਿਹਾ ਹੈ ਉਹ ਪ੍ਰਸ਼ਾਸਨ ਜਲਦੀ ਤੋਂ ਜਲਦੀ ਅਸੀਂ ਮੰਗ ਪੱਤਰ ਦੇਣ ਲੱਗੇ ਆ ਕਿ ਇਸ ਚੀਜ਼ ਦੇ ਉੱਤੇ ਕਾਰਵਾਈ ਕਰੇ ਤੇ ਅੱਗੇ ਹੋ ਕੇ ਕਾਰਵਾਈ ਕਰੇ ਤੇ ਤਾਂ ਕਿ ਸਾਰਿਆਂ ਨੂੰ ਸੁੱਖ ਦਾ ਸਾਹ ਇਥੇ ਮਿਲਿਆ ਪਰ ਉਹਨਾਂ ਦੇ ਅਸੀਂ ਦਾ ਆਪਾਂ ਪ੍ਰਚਾਰ ਕਰ ਰਹੇ ਹਾਂ ਨਹੀਂ ਜੀ ਪ੍ਰਚਾਰ ਕਰ ਰਹੇ ਨੇ ਪ੍ਰਚਾਰ ਤੇ ਸਾਰੇ ਕਰ ਰਹੇ ਨੇ ਹੋਰ ਕਦੀ ਕਿਸੇ ਧਰਮ ਨੇ ਕਿਸੇ ਧਰਮ ਨੂੰ ਕੁਰਸੇਟ ਲੱਗਦਾ ਮਤਲਬ ਲਫਜ਼ ਵਰਤੇ ਕਦੀ ਜਾਂ ਕਿਸੇ ਨੂੰ ਕਿਹਾ ਵੀ ਤੁਸੀਂ ਆਪਣੇ ਘਰ ਰੋਜ ਅਸੀਂ ਸਾਰਾ ਕੁਝ ਕਰਨਾ ਹੈ ਕਿ ਅਸੀਂ ਸ਼੍ਰੇਸ਼ਟ ਹਾਂ ਜਾਂ ਸਾਰੇ ਦੂਜੇ ਧਰਮ ਦਾ ਕਿਸੇ ਗੁਰੂ ਪੀਰ ਅਵਤਾਰ ਪਗੰਬਰ ਨੂੰ ਗਲਤ ਬੋਲਿਆ ਹੋਵੇ ਜੇ ਬੋਲਿਆ ਤੇ ਉਹਨਾਂ ਨੋਟਿਸ ਲਿਆ ਜਾਂਦਾ ਉਸ ਵੇਲੇ ਪਰ ਇਹਨਾਂ ਵੱਲੋਂ ਇਹਨਾਂ ਨੂੰ ਸਾਰਾ ਬੋਲੇ ਗਏ ਲਫਜ਼ ਦਾ ਕੋਈ ਨੋਟਿਸ ਇਹਨਾਂ ਕੋਲ ਲਿਆ ਗਿਆ ਪਤਾ ਨਹੀਂ ਹੁਣ ਇਹਦੇ ਵਿੱਚ ਪ੍ਰਸ਼ਾਸਨ ਨੂੰ ਕੀ ਗੱਲ ਆ ਤੇ ਕੀ ਬਾਤ ਆ ਇਹ ਸਮਝੋ ਬਾਹਰ ਆ ਜੀ ਗੱਲ ਆਪਾਂ ਚਾਹੁੰਦੇ ਆ ਕਿ ਜਿਹੜਾ ਅਸੀਂ ਮੰਗ ਪੱਤਰ ਦੇਣ ਲੱਗੇ ਆ ਸਮੂਹ ਸੰਤ ਸਮਾਜ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਤੇ ਇਹ ਬੈਨਰ ਹੇਠ ਉਹ ਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ ਮੈਂ ਮਹਾਨ ਤਰुण ਗਰੀ ਸ਼੍ਰੀ ਪੰਚਦੇਸ਼ ਨਾਮਬੇ ਹਰਵਜੂਨਾ ਖੜਾ ਹਾਂ ਜੀ ਦੇਖੋ ਜੀ ਜਿਹੜਾ ਧਰਮਾਂਤਰਨ ਦਾ ਖੇਡ ਪੂਰੇ ਪੰਜਾਬ ਦੇ ਵਿੱਚ ਇਸ ਟਾਂ ਤੇ ਚੱਲਿਆ ਆ ਅਸੀਂ ਚਾਹੁੰਦੇ ਆ ਕਿ ਇਹਨੂੰ ਜਲਦੀ ਤੋਂ ਜਲਦੀ ਨਾਥ ਪਾਈ ਜਾਵੇ ਕਿਉਂਕਿ ਇਹਦੇ ਨਾਲ ਫਿਰਕਾ ਪ੍ਰਸਤੀ ਜਿਹੜੀ ਬਹੁਤ ਜ਼ਿਆਦਾ ਵੱਧ ਰਹੀ ਹੈ ਔਰ ਇਹਨਾਂ ਲੋਕਾਂ ਨੇ ਸਾਡੇ ਗ੍ਰੰਥਾਂ ਦਾ ਜਿਹੜਾ ਟ੍ਰਾਂਸਲੇਸ਼ਨ ਉਹਦਾ ਅਨੁਵਾਦ ਆਪਣੇ ਮਨ ਘੜਤ ਦੇ ਨਾਲ ਹੀ ਉਹਨਾਂ ਦਾ ਅਨੁਵਾਦ ਕੀਤਾ ਹੈ। ਔਰ ਸਾਡੇ ਗ੍ਰੰਥਾਂ ਨੂੰ ਸਾਡੇ ਦੇਵੀ-ਦੇਵਤਿਆਂ ਨੂੰ ਗੁਰੂਆਂ ਨੂੰ ਸ਼ੈਤਾਨ ਦੀ ਸੰਗਿਆ ਦੇ ਕੇ ਸਮੋਧਿਤ ਕੀਤਾ ਜਾਂਦਾ ਹੈ। ਉਹਦੇ ਨਾਲ ਕੀ ਹੈ ਕਿ ਜਿਹੜੇ ਦੂਸਰੇ ਲੋਕ ਤਗਰੀਬ ਤੱਪਕਾ ਆ ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਕਿਸੇ ਲਾਲਚ ਵਿੱਚ ਪੈਸੇ ਤੇ ਹਿੰਦੇ ਲਾਲਚ ਦੇ ਨਾਲ ਜਾਂ ਡਰਾਤਮਕਾ ਕੇ। ਔਰ ਇਸ ਨੂੰ ਛੇਤੀ ਤੋਂ ਛੇਤੀ ਨਾਤ ਪਾਈ ਜਾਵੇ ਰੋਕਿਆ ਜਾਵੇ। ਅਸੀਂ ਪੂਰਾ ਸਿੱਖ ਸਮਾਜ, Hindu ਸੰਤ ਸਮਾਜ ਇੱਕ ਕੱਤਰਦ ਹੋ ਕੇ ਇਕੱਠੇ ਹੋ ਕੇ ਇਸ ਦੇ ਖਿਲਾਫ ਆਵਾਜ਼ ਉਠਦੀ ਹੈ। ਪਾਸਟਾਂਕਰ ਨੂੰ ਰੁਲਾਜੀ ਉਹਨਾਂ ਵੱਲੋਂ ਔਰ ਹੋਰ ਵੀ ਕਈ ਸੰਗਠਨ ਨੇ ਐਸੋ ਜਿਹੇ ਸਾਈ ਜਿਹੜੇ ਮੋਢੀ ਲੋਕ ਨੇ ਜਿਹੜੇ ਇਸੀ ਦਾ ਗਲਤ ਪ੍ਰਚਾਰ ਕਰ ਰਹੇ ਨੇ ਸਾਡੇ ਦੇਵੀ ਦੇਵਤਿਆਂ ਨੂੰ ਗੁਰੂਆਂ ਨੂੰ ਸ਼ੈਤਾਨ ਦੀ ਸੰਗਿਆ ਦੇ ਕੇ ਸੰਧਾਨ ਸ਼ੈਤਾਨ ਦੇ ਨਾਂ ਨਾਲ ਨਾ ਸਮੋਹਨ ਕੀਤਾ ਜਾ